ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਗੱਲ ਕਰਦੇ ਹਾਂ ਕੇਰਲਾ ਦੀ। ਕੇਰਲਾ ਵਿੱਚੋਂ ਖੱਬੀਆਂ ਧਿਰਾਂ ਨੂੰ ਖਤਮ ਕਰਨ ਪਿੱਛੇ ਕਿਸ ਦਾ ਕਾਰਨ ਹੋ ਸਕਦਾ ਹੈ, ਕੀ ਕਾਰਨ ਹੋ ਸਕਦਾ ਹੈ, ਸਾਡੇ ਦਰਸ਼ਕਾਂ ਨੂੰ ਦੱਸੋ ਸਰ।
ਦੇਖੋ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸ਼ਸ਼ੀ ਥਰੂਰ ਕੇਰਲਾ ਤੋਂ ਮੈਂਬਰ ਪਾਰਲੀਮੈਂਟ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਉਹ ਕਾਂਗਰਸ ਲਈ ਕੰਮ ਕਰਦੇ ਆ ਰਹੇ ਨੇ।
ਜੀ ਜੀ
ਇੰਟੈਲੈਕਚੁਅਲ ਖੇਤਰ 'ਚ ਉਹਨਾਂ ਦਾ ਵੱਡਾ ਨਾਂ ਹੈ। ਉਹ ਜਿੱਥੇ ਵੱਡੇ ਇੰਟੈਲੈਕਚੁਅਲਸ ਨੇ, ਉੱਥੇ ਉਨੇ ਹੀ ਸੰਜੀਦਾ ਤੇ ਲਿਬਰਲ ਕਿਸਮ ਦੇ ਪੋਲੀਟੀਸ਼ੀਅਨ ਨੇ, ਜਿਸ ਕਿਸਮ ਦੇ ਪੋਲੀਟੀਸ਼ੀਅਨ ਜਿਹੜੇ ਨੇ ਉਹਨਾਂ ਨੂੰ ਹਰ ਕੋਈ ਬੰਦਾ ਜਿਹੜਾ ਉਹ ਲਾਈਕ ਕਰਦਾ।
ਜੀ ਹੂੰ ਜੀ।
ਸੋ ਕਿਉਂਕਿ ਕੇਰਲਾ ਆਪਣੇ ਆਪ 'ਚ ਇੱਕ ਐਸਾ ਸੂਬਾ ਰਹਿ ਗਿਆ ਜਿੱਥੇ ਕਮਿਊਨਿਸਟ ਧਿਰਾਂ ਅੱਜ ਵੀ ਜਿਨ੍ਹਾਂ ਦੀ ਸਰਕਾਰ ਹੈ, ਜਿਹਦੇ ਬਾਰੇ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਕਿਹਾ ਸੀ ਕਿ ਕਮਿਊਨਿਸਟ ਖਤਮ ਕਰਨੇ ਬਹੁਤ ਜ਼ਰੂਰੀ ਹੈ।
ਹੂੰ ਜੀ
ਕਮਿਊਨਿਸਟ ਜਿਹੜੇ ਨੇ, ਕਿਉਂਕਿ ਆਈਡੀਓਲੋਜੀ ਖਤਰਨਾਕ ਹੈ, ਭਾਵੇਂ ਇਹ ਕੇਰਲਾ 'ਚ ਦੇਸ਼ ਦੇ ਕੋਨੇ 'ਚ ਬੈਠੇ ਨੇ, ਪਰੰਤੂ ਇਹਨਾਂ ਦੀ ਆਈਡੀਓਲੋਜੀ ਖਤਰਨਾਕ ਹੈ।
ਜੀ।
ਇਹਦਾ ਮਤਲਬ ਇਹ ਹੈ ਕਿ ਲੋਕਾਂ ਲਈ ਇੱਕ ਸਮਝਦਾਰੀ ਦਾ ਸਵਾਲ ਇਹ ਬਣ ਗਿਆ ਵੀ ਜੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੈ ਕਿ ਕਮਿਊਨਿਸਟਾਂ ਦੀ ਆਈਡੀਓਲੋਜੀ ਖਤਰਨਾਕ ਹੈ, ਤਾਂ ਸਾਡਾ ਇੱਕ ਇੱਥੇ ਸਮਝਦਾਰੀ ਬਣਦੀ ਹੈ ਕਿ ਅਸੀਂ ਉਸ ਆਈਡੀਓਲੋਜੀ ਦਾ ਕੰਪੈਰੀਟਿਵਲੀ ਐਨਾਲਿਸਿਸ ਤਾਂ ਕਰੀਏ।
ਹੂੰ ਜੀ।
ਦੇਖੋ, ਪਿਛਲੇ ਲੰਮੇ ਸਮੇਂ ਤੋਂ ਦੇਸ਼ ਵਿੱਚ ਹੀ ਨਹੀਂ, ਦੁਨੀਆ ਭਰ ਚ ਕਮਿਊਨਿਸਟ ਆਈਡੀਓਲੋਜੀ ਜਿਹੜੀ ਹੈ ਉਹ ਆਪਣੇ ਜਿਹੜਾ ਨਿਘਾਰ ਵੱਲ, ਫਾਲ ਵੱਲ ਜਾ ਰਹੀ ਹੈ ਤੇ ਹਿੰਦੁਸਤਾਨ 'ਚ ਵੀ ਗਈ ਹੈ।
ਜੀ ਜੀ ਹੂੰ
ਹਿੰਦੁਸਤਾਨ ਦਾ ਪਹਿਲਾ ਸੂਬਾ ਸੀ, ਦੁਨੀਆ ਭਰ 'ਚ ਐਸੀ ਪਹਿਲੀ ਸਟੇਟ ਕੇਰਲਾ ਬਣਦੀ ਹੈ ਜਿੱਥੇ ਕਮਿਊਨਿਸਟ ਵੋਟਾਂ ਦੁਆਰਾ ਚੁਣੇ ਗਏ।
ਜੀ।
ਜਿੱਥੇ ਕਮਿਊਨਿਸਟ ਵੋਟਾਂ ਦੁਆਰਾ ਚੁਣੇ ਗਏ, ਉੱਥੇ ਇੱਕ ਚੈਲੰਜ ਜਿਹੜਾ ਆ ਉਹ ਉਸ ਬੁਰਜੂਆ ਪੂੰਜੀਪਤੀ ਇੱਕ ਜਿਹੜੀ ਕਲਾਸ ਹੈ ਜਿਹਦੀ ਅਗਵਾਈ ਅਮਰੀਕਾ ਕਰਦਾ ਹੈ, ਉਹਨੂੰ ਉਹਦਾ ਉਹਦੀ ਚਿੰਤਾ ਹੁੰਦੀ ਹੈ ਕਿ ਜੇ ਇਸ ਦੇਸ਼ ਦੇ ਲੋਕ ਇਸ ਰਾਹੇ ਪੈ ਗਏ ਜਿਹੜੇ ਰਾਹੇ ਕੇਰਲਾ ਪਿਆ, ਤਾਂ ਇਹ ਦੇਸ਼ ਜਿਹੜਾ ਹੈ ਪੂੰਜੀਵਾਦ ਦੇ ਰਸਤੇ ਵੱਲ ਪਿੱਠ ਕਰਕੇ ਖੜ ਜਾਏਗਾ ਤੇ ਸਮਾਜਵਾਦ ਦੇ ਰਸਤੇ ਚੱਲ ਪਏਗਾ।
ਜੀ, ਹੂੰ ਜੀ ਹੂੰ
ਜਿਉਂ-ਜਿਉਂ ਤੁਸੀਂ ਦੇਖਦੇ ਹੋ ਪਾਸਟ ਵਿੱਚ ਜਦੋਂ ਵੀ ਦੇਸ਼ ਦੀ ਹਕੂਮਤ ਜਿਹੜੀ ਹੈ ਕਮਿਊਨਿਸਟਾਂ ਦੇ ਸਹਿਯੋਗ ਨਾਲ ਚੱਲੀ ਹੈ, ਤਾਂ ਉਦੋਂ ਰਾਈਟ ਟੂ ਐਜੂਕੇਸ਼ਨ ਮਿਲਿਆ, ਉਦੋਂ ਰਾਈਟ ਟੂ ਇਨਫੋਰਮੇਸ਼ਨ ਮਿਲਿਆ, ਉਦੋਂ ਮਨਰੇਗਾ ਮਿਲੀ ਹੈ, ਉਦੋਂ ਬੈਂਕਾਂ ਦਾ ਰਾਸ਼ਟਰੀਕਰਨ ਹੁੰਦਾ ਹੈ।
ਹੂੰ ਜੀ। ਹੂੰ ਜੀ।
ਸੋ ਇਹ ਕੁਝ ਗੱਲਾਂ ਨੇ ਜਿਹੜੀਆਂ ਲੋਕਾਂ ਦੇ ਹੱਕ 'ਚ ਜਾਂਦੀਆਂ ਨੇ।
ਹੂੰ
ਜਦੋਂ ਕਮਿਊਨਿਸਟ ਹਾਸ਼ੀਏ ਤੇ ਜਾਂਦੇ ਨੇ ਤਾਂ ਜਿਹੜੀ ਐਫ ਡੀ ਆਈ ਹੈ ਉਹ ਹਿੰਦੁਸਤਾਨ 'ਚ ਆਉਂਦੀ ਹੈ, ਜਿਹੜੀਆਂ ਕਮਾਈ ਕਰਦੇ ਜਿਹੜੇ ਅਦਾਰੇ ਨੇ ਉਹ ਵੀ ਤੋੜੇ ਜਾਂਦੇ ਨੇ, ਵੇਚੇ ਜਾਂਦੇ ਨੇ।
ਜੀ। ਜੀ ਜੀ।
ਸੋ ਕਮਿਊਨਿਸਟਾਂ ਨੂੰ ਖੱਬੇ ਪੱਖੀ ਜਾਂ ਲੋਕ ਪੱਖੀ ਕਿਹਾ ਜਾਂਦਾ ਹੈ।
ਹੂੰ।
ਅੱਜ ਜਦੋਂ ਸਾਡੀਆਂ ਸਰਕਾਰਾਂ ਮੁਫਤ ਬਿਜਲੀ ਦੇਣ ਜਾਂ ਮੁਫਤ ਦਾ ਅਨਾਜ ਦੇਣ ਜਾਂ ਮੁਫਤ ਦੀ ਕੋਈ ਵੀ ਸਹੂਲਤ ਦੇਣ, ਤਾਂ ਉਹ ਵੋਟਾਂ ਲੈਣ ਲਈ ਕਰਦੀ ਹੈ, ਜਦ ਕਿ ਕਮਿਊਨਿਸਟ ਜਿਹੜੇ ਨੇ ਉਹ ਰੁਜ਼ਗਾਰ ਦੀ ਗਰੰਟੀ ਦੀ ਗੱਲ ਕਰਦੇ ਨੇ ਤੇ ਸਭ ਲਈ ਬਰਾਬਰ ਦੇ ਜੀਣ ਦੇ ਮੌਕਿਆਂ ਦੀ ਗੱਲ ਕਰਦੇ ਨੇ।
ਜੀ। ਹੂੰ। ਜੀ।
ਸੋ ਜੇ ਅੱਜ ਕੇਰਲਾ ਦੇ ਵਿੱਚੋਂ ਇਹ ਕਮਿਊਨਿਸਟ ਧਿਰਾਂ ਖਤਮ ਹੋ ਜਾਂਦੀਆਂ ਨੇ ਜਾਂ ਹਾਰ ਹੀ ਜਾਂਦੀਆਂ ਨੇ, ਤਾਂ ਜਿਹੜਾ ਇੱਕ ਇੰਟਰਨੈਸ਼ਨਲ ਪੱਧਰ ਤੇ ਇੱਕ ਸਟਿਗਮਾ ਲੱਗ ਰਿਹਾ ਹੈ ਕਿ ਇੱਥੋਂ ਕਮਿਊਨਿਸਟ ਦੇ ਉੱਭਰ ਜਾਣ ਦੀ ਚਿੰਤਾ ਹੈ, ਕਿਉਂਕਿ ਦੁਨੀਆ ਦੀ ਵੱਡੀ ਆਬਾਦੀ ਹੈ ਹਿੰਦੁਸਤਾਨ, ਬਹੁਤ ਵੱਡੀ ਮਾਰਕੀਟ ਹੈ, ਤੇ ਫਿਰ ਜੇ ਕਮਿਊਨਿਸਟ ਆਉਂਦੇ ਨੇ ਤੇ ਇਸ ਮਾਰਕੀਟ ਦਾ ਮੁਹਾਵਰਾ ਬਦਲਦਾ ਹੈ।
ਹੂੰ। ਜੀ। ਜੀ। ਹੂੰ। ਹੂੰ।
ਸੋ ਮਾਰਕੀਟ ਦਾ ਮੁਹਾਵਰਾ ਨਾ ਬਦਲ ਜਾਵੇ, ਇਸ ਕਰਕੇ ਕਮਿਊਨਿਸਟ ਉੱਥੋਂ ਖਤਮ ਕਰਨੇ ਬਹੁਤ ਜ਼ਰੂਰੀ ਨੇ।
ਜੀ।
ਹੁਣ ਜਦੋਂ ਕਮਿਊਨਿਸਟ ਖਤਮ ਕਰਨੇ ਨੇ ਤਾਂ ਜਿਹੜਾ ਸ਼ਸ਼ੀ ਥਰੂਰ ਹੈ ਉਹ ਉੱਥੇ ਕਾਂਗਰਸ ਦਾ ਵੱਡਾ ਇੱਕ ਉਦਾਰ ਜਿਹੜਾ ਹੈ, ਵੱਡਾ ਲੀਡਰ ਹੈ।
ਹੂੰ। ਹੂੰ।
ਸ਼ਸ਼ੀ ਥਰੂਰ ਜੇ ਭਾਜਪਾ 'ਚ ਜਾਂਦਾ ਹੈ ਤਾਂ ਭਾਜਪਾ ਸਟਰੋਂਗ ਹੁੰਦੀ ਹੈ, ਜੇ ਭਾਜਪਾ ਸਟਰੋਂਗ ਹੁੰਦੀ ਹੈ ਤੇ ਉੱਥੇ ਕਮਿਊਨਿਸਟ ਜਿਹੜੇ ਨੇ ਉਹ ਵੀਕ ਹੁੰਦੇ ਨੇ।
ਜੀ। ਹੂੰ। ਬਿਲਕੁਲ।
ਸੋ ਸ਼ਸ਼ੀ ਥਰੂਰ ਇੰਨਾ ਇੰਪੋਰਟੈਂਟ ਨਹੀਂਗਾ, ਇੰਨਾ ਇੰਪੋਰਟੈਂਟ ਉੱਥੇ ਕਮਿਊਨਿਸਟ ਜਿਹੜਾ ਕਲਚਰ ਹੈ, ਕਮਿਊਨਿਸਟ ਕਲਚਰ ਨੂੰ ਖਤਮ ਕਰਨਾ ਹੈ, ਜਿਹੜਾ ਕਲਚਰ ਅੱਜ ਹੰਡਰਡ ਪਰਸੈਂਟ ਜਿਹੜੀ ਹੈ ਉਹ ਉੱਥੇ ਸਾਖਰਤਾ ਦਰ ਹੈ, ਹੰਡਰਡ ਪਰਸੈਂਟ ਸਾਖਰਤਾ ਦਰ ਹੈ।
ਹੂੰ। ਜੀ। ਹੂੰ। ਜੀ।
ਉੱਥੇ ਸਿਹਤ ਸਹੂਲਤਾਂ ਕੰਪੈਰੀਟਿਵਲੀ ਹਿੰਦੁਸਤਾਨ ਦੇ ਬਾਕੀ ਸੂਬਿਆਂ ਨਾਲੋਂ ਬਿਹਤਰ ਨੇ।
ਹੂੰ।
ਸੋ ਐਨਵਾਇਰਮੈਂਟ ਪੋਲਿਊਸ਼ਨ ਦੇ ਸੰਦਰਭ 'ਚ ਵੀ ਉੱਥੇ ਦੀਆਂ ਸਥਿਤੀਆਂ ਬਿਹਤਰ ਨੇ।
ਜੀ।
ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਕਮਿਊਨਿਜ਼ਮ ਦੇ ਸੰਭਾਵੀ ਖਤਰੇ ਤੇ ਉਸ ਸੂਬੇ ਅੰਦਰ ਕਮਿਊਨਿਸਟ ਕਲਚਰ ਤੇ ਕਮਿਊਨਿਸਟ ਸਰਕਾਰ ਨੂੰ ਖਤਮ ਕਰਨ ਲਈ ਇੱਕ ਜਿਹੜੀ ਹਕੂਮਤ ਹੈ ਉਹਨੂੰ ਸ਼ਸ਼ੀ ਥਰੂਰ ਆਪਣੇ ਨਾਲ ਚਾਹੀਦਾ ਹੈ ਬਜਾਏ ਕਾਂਗਰਸ ਦੇ।
ਜੀ। ਜੀ।
ਸੋ ਇਹ ਮੇਨ ਜਿਹੜੇ ਸੈਗਮੈਂਟ ਹੈ ਉਹ ਇੱਥੇ ਖੜਾ ਹੈ।
ਜੀ। ਇਸੇ ਤਰ੍ਹਾਂ ਹੁਣ ਅਗਲਾ ਸਵਾਲ ਕਰਦੇ ਹਾਂ, ਮਹੱਤਵਪੂਰਨ ਸਵਾਲ। ਜੰਗ ਦੇ ਦਿਨਾਂ ਅੰਦਰ ਰਾਜਨੀਤੀ ਜਿਹੜੀ ਹੈ ਉਹ ਕਰਨੀ ਕਿਉਂ ਔਖੀ ਹੋ ਜਾਂਦੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ ਸਰ।
ਦੇਖੋ, ਤੁਹਾਨੂੰ ਯਾਦ ਹੋਣਾ ਹੈ ਦੋ ਹਜ਼ਾਰ ਉੱਨੀ ਚ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀਗੀਆਂ, ਉਹਨਾਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਮੁੱਦੇ ਬਣ ਰਹੇ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਚੌਦਾਂ ਚ ਕਿਹਾ ਸੀ ਕਿ ਮੈਂ ਕਾਲਾ ਧਨ ਲੈ ਕੇ ਆਉਂਗਾ, ਪੰਦਰਾਂ ਪੰਦਰਾਂ ਲੱਖ ਰੁਪਈਆ ਹਰੇਕ ਦੇ ਖਾਤੇ 'ਚ ਪੈ ਜਾਣਾ ਹੈ।
ਜੀ। ਜੀ। ਹੂੰ। ਜੀ।
ਉਹਨਾਂ ਨੇ ਕਿਹਾ ਸੀ ਕਿ ਮੈਂ ਦੋ ਕਰੋੜ ਨੌਕਰੀਆਂ ਹਰ ਸਾਲ ਪ੍ਰੋਵਾਈਡ ਕਰੂੰਗਾ।
ਹੂੰ।
ਉਹਨਾਂ ਨੇ ਸ਼ਾਈਨਿੰਗ ਇੰਡੀਆ ਵਰਗੀਆਂ ਕੁਝ ਗੱਲਾਂ ਕੀਤੀਆਂ ਸੀਗੀਆਂ।
ਜੀ।
ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਘਰ ਮਿਲਣੇ ਨੇ।
ਹੂੰ
ਉਹਨਾਂ ਨੇ ਸਾਰਿਆਂ ਲਈ ਸ਼ੁੱਧ ਪੀਣ ਵਾਲੇ ਪਾਣੀ ਦੀ ਗਰੰਟੀ ਜਿਹੜੀ ਹੈ ਆਪਣੇ ਚੋਣ ਮਨੋਰਥ ਪੱਤਰਾਂ ਵਿੱਚ ਕੀਤੀ ਸੀ।
ਹੂੰ
ਸੋ ਇਸ ਸਾਰੇ ਸੰਦਰਭ ਦੇ ਵਿੱਚ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਆਉਣੀ ਹੈ ਚੌਦਾਂ ਤੋਂ ਬਾਅਦ, ਤਾਂ ਉਹਦੇ 'ਚ ਸਾਰੀਆਂ ਗੱਲਾਂ ਮੁੱਦੇ ਬਣ ਕੇ ਉੱਭਰਨੀਆਂ ਨੇ ਵੀ ਦੱਸੋ ਤੁਹਾਡਾ ਪੰਦਰਾਂ ਕਰੋੜ ਪੰਦਰਾਂ ਲੱਖ ਰੁਪਈਆ ਪਰ ਜਿਹੜਾ ਘਰ ਨੂੰ ਜਾਣਾ ਸੀ ਉਹ ਕਿੱਥੇ ਗਿਆ, ਕਿੱਥੇ ਗਈ ਤੁਹਾਡੀ ਰੁਜ਼ਗਾਰ ਯੋਜਨਾ, ਕਿੱਥੇ ਗਿਆ ਗਰੀਬਾਂ ਲਈ ਇਕੁਅਲ ਜਿਹੜੀ ਹੈ ਪੜ੍ਹਾਈ, ਇਕੁਅਲ ਸਿਹਤ ਸਹੂਲਤਾਂ, ਕਿੱਥੇ ਗਿਆ ਗਰੀਬਾਂ ਲਈ ਵਧੀਆ ਪਾਣੀ ਦੀਆਂ ਸਹੂਲਤਾਂ, ਕਿੱਥੇ ਗਈਆਂ ਕਿਸਾਨਾਂ ਲਈ ਲਾਏ ਲਾਰੇ।
ਜੀ ਜੀ ਹੂੰ ਜੀ। ਹੂੰ ਜੀ।
ਸੋ ਇਹ ਗੱਲਾਂ ਉਸ ਵੇਲੇ ਉੱਨੀ ਚ ਚੋਣ ਮੁੱਦਾ ਬਣਨੀਆਂ ਸੀ, ਜਿਨ੍ਹਾਂ ਚੋਣ ਮੁੱਦਿਆਂ ਤੇ ਜੇ ਚੋਣ ਹੁੰਦੀ ਤਾਂ ਨਤੀਜੇ ਹੋਰ ਹੋਣੇ ਸੀ, ਕਿਉਂਕਿ ਉੱਨੀ ਦੇ ਵਿੱਚ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਆ ਜਿਹੜਾ ਆ ਉਹ ਪੁਲਵਾਮਾ ਹੋ ਜਾਂਦਾ ਹੈ।
ਜੀ ਹੂੰ ਜੀ ਹੂੰ
ਪੁਲਵਾਮਾ ਕੀ ਹੈ ਵੀ ਫੌਜੀ ਜਿਹੜੇ ਨੇ ਉਹ ਸ਼ਿਫਟ ਹੋ ਕੇ ਜੰਮੂ ਕਸ਼ਮੀਰ ਵੱਲ ਜਾ ਰਹੇ ਨੇ, ਰਸਤੇ 'ਚ ਇੱਕ ਧਮਾਕਾ ਖੇਜ਼ ਸਮੱਗਰੀ ਨਾਲ ਭਰੀ ਹੋਈ ਜਿਹੜੀ ਕਾਰ ਹੈ ਉਹ ਬੱਸ ਨਾਲ ਟਕਰਾਉਂਦੀ ਹੈ, ਵੱਡਾ ਹਾਦਸਾ ਹੁੰਦਾ ਹੈ ਤੇ ਵੱਡੀ ਗਿਣਤੀ 'ਚ ਫੌਜੀ ਜਿਹੜੇ ਨੇ ਉਹ ਵਿਚਾਰੇ ਮਾਰੇ ਜਾਂਦੇ ਨੇ।
ਜੀ ਹੂੰ ਜੀ। ਉਹ ਮਾਰੇ ਜਾਂਦੇ ਜੀ।
ਸੋ ਜਦੋਂ ਇੰਨੀ ਵੱਡੀ ਗਿਣਤੀ 'ਚ ਫੌਜੀ ਸ਼ਹੀਦ ਹੋ ਜਾਂਦੇ ਨੇ ਤਾਂ ਫਿਰ ਇਲੈਕਸ਼ਨ ਹੈ, ਇਲੈਕਸ਼ਨ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮੰਗ ਕਰਦੇ ਨੇ ਕਿ ਜਿਹੜੇ ਪਹਿਲੀ ਵਾਰ ਵੋਟਰ ਬਣੇ ਨੇ ਉਹ ਵੋਟਰ ਉਹਨਾਂ ਸ਼ਹੀਦਾਂ ਦੇ ਨਾਂ ਤੇ ਵੋਟਾਂ ਪਾਓ, ਜਿਹੜੀਆਂ ਔਰਤਾਂ ਨੇ ਉਹ ਔਰਤਾਂ ਉਹਨਾਂ ਸ਼ਹੀਦਾਂ ਦੇ ਨਾਂ ਤੇ ਵੋਟਾਂ ਪਾਓ।
ਹੂੰ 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 ਜੀ ਹੂੰ
ਜੇ ਤੁਸੀਂ ਦੇਸ਼ ਨੂੰ ਅੱਤਵਾਦ ਦੇ ਸੰਭਾਵੀ ਖਤਰਿਆਂ ਤੋਂ ਮੁਕਤ ਰੱਖਣਾ ਹੈ ਤਾਂ ਜਿਹੜੀ ਪਾਰਟੀ ਨੇ ਬਾਲਾਕੋਟ ਸਟ੍ਰਾਈਕ ਕੀਤੀ ਹੈ ਉਹਨੂੰ ਵੋਟਾਂ ਪਾਓ।
ਜੀ ਹੂੰ ਜੀ
ਸੋ ਹੁਣ ਤੁਸੀਂ ਤੁਹਾਡੇ ਸਾਹਮਣੇ ਚਾਲੀ ਬਤਾਲੀ ਸਿਪਾਹੀ ਸ਼ਹੀਦ ਹੋ ਗਏ ਨੇ, ਤੁਹਾਡੇ ਸਾਹਮਣੇ ਏਡਾ ਦਰਦਨਾਕ ਦਿਲ ਹਿਲਾਉਣ ਵਾਲਾ ਹਾਦਸਾ ਹੋ ਗਿਆ ਤੇ ਤੁਸੀਂ ਉਹ ਗੱਲਾਂ ਹੀ ਨਹੀਂ ਕਰ ਸਕਦੇ, ਤੁਹਾਡੇ ਚੋਣ ਮੁੱਦੇ ਬਦਲ ਗਏ ਨੇ।
ਹੂੰ ਜੀ ਹੂੰ
ਚਾਲੀ ਬੰਦੇ ਬਤਾਲੀ ਬੰਦੇ ਇਸ ਤਰੀਕੇ ਨਾਲ ਮਰ ਜਾਣ ਤੇ ਤੁਸੀਂ ਸਾਰੇ ਲੋਕਾਂ ਦੇ ਧਰੇ ਧਰਾਏ ਜਿਹੜੇ ਏਜੰਡੇ ਨੇ ਉਹ ਰਹਿ ਗਏ।
ਹੂੰ ਜੀ
ਸੋ ਜਦੋਂ ਇਦਾਂ ਦੇ ਵੱਡੇ ਹਾਦਸੇ ਹੁੰਦੇ ਨੇ ਤਾਂ ਸਮਾਜ ਦਾ ਮੁਹਾਵਰਾ ਬਦਲ ਜਾਂਦਾ ਹੈ।
ਹੂੰ ਬਿਲਕੁਲ।
ਅੱਜ ਜਦੋਂ ਅਸੀਂ ਜੰਗ ਦੇ ਬਾਰੇ ਰਿਪੋਰਟਿੰਗ ਕਰ ਰਹੇ ਹਾਂ, ਜੰਗ ਬਾਰੇ ਗੱਲਾਂ ਕਰ ਰਹੇ ਹਾਂ, ਤਾਂ ਮੈਂ ਸਮਝਦਾ ਕਿ ਕਈ ਮੁੱਦੇ ਇੰਪੋਰਟੈਂਟ ਨੇ ਜਿਹੜੇ ਸਾਨੂੰ ਛੱਡਣੇ ਪੈਣਗੇ, ਕਿਉਂਕਿ ਜੰਗ ਇੱਕ ਐਮਰਜੈਂਸੀ ਐਸੀ ਮੰਗ ਕਰਦੀ ਹੈ ਕਿ ਇਹਦੇ ਤੇ ਚਰਚਾ ਕੀਤੀ ਜਾਵੇ।
ਜੀ। ਹੂੰ ਜੀ ਹੂੰ ਜੀ
ਸੋ ਜਦੋਂ ਜੰਗ ਦੀ ਚਰਚਾ ਹੋਏਗੀ ਤਾਂ ਭੁੱਖੇ ਢਿੱਡ ਦੀ ਚਰਚਾ ਨਹੀਂ ਹੋਏਗੀ, ਬੇਰੁਜ਼ਗਾਰ ਦੀ ਚਰਚਾ ਨਹੀਂ ਹੋਏਗੀ, ਬਿਮਾਰ ਦੀ ਚਰਚਾ ਨਹੀਂ ਹੋਏਗੀ।
ਹੂੰ ਬਿਲਕੁਲ ਜੀ ਜੀ
ਸੋ ਇਸ ਕਰਕੇ ਜੰਗ ਜਿਹੜੀ ਹੈ ਉਹ ਸਾਰੇ ਮਸਲਿਆਂ ਨੂੰ ਹਥਿਆ ਲੈਂਦੀ ਹੈ ਤੇ ਸਾਰੇ ਮਸਲਿਆਂ ਦੇ ਉੱਤੇ ਕਬਜ਼ਾ ਕਰਕੇ ਇਹ ਆਪ ਇੱਕ ਜਿਹੜੀ ਹੈ ਉਹ ਮਸਲਾ ਬਣ ਕੇ ਉੱਭਰਦੀ ਹੈ ਤੇ ਆਉਣ ਵਾਲੀਆਂ ਇਲੈਕਸ਼ਨਾਂ ਤੱਕ ਲੋਕਾਂ ਨੂੰ ਇਹ ਜਿਹੜੇ ਮਸਲੇ ਆ ਹੋਰ ਭੁਲਾ ਦਿੰਦੀ ਹੈ।
ਬਿਲਕੁਲ। ਬਣ ਜਾਂਦੀ ਜੀ। ਜੀ ਬਿਲਕੁਲ ਸਰ, ਬਹੁਤ ਸਹੀ ਕਿਹਾ।
ਇਸੇ ਤੇ ਚਲਦੇ ਹਾਂ, ਹੋਰ ਇੱਕ ਆਖਰੀ ਸਵਾਲ ਕਰ ਲੈਂਦੇ ਹਾਂ। ਹੁਣ ਪਾਕਿਸਤਾਨ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਉਹ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਪਾਕਿਸਤਾਨ ਦੀ ਸਥਿਤੀ ਕਿਸੇ ਤੋਂ ਲੁਕੀ ਹੋਈ ਨਹੀਂ।
ਜੀ।
ਪਾਕਿਸਤਾਨ ਭੁੱਖਮਰੀ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ।
ਹੂੰ
ਜਿਸ ਦਿਨ ਇਹ ਜੰਗ ਸ਼ੁਰੂ ਹੁੰਦੀ ਹੈ, ਉਸੇ ਦਿਨ ਪਾਕਿਸਤਾਨ ਨੂੰ ਵਿਸ਼ਵ ਬੈਂਕ ਨੂੰ ਲਿਖਣਾ ਪੈਂਦਾ ਕਿ ਸਾਨੂੰ ਲੋਨ ਦਿਓ।
ਜੀ ਹੂੰ
ਜਿਹੜਾ ਦੇਸ਼ ਜੰਗ ਦੇ ਦਿਨਾਂ 'ਚ ਪਹਿਲੇ ਦਿਨ ਹੀ ਲੋਨ ਮੰਗਣ ਲੱਗ ਪਿਆ ਔਰ ਉਹਨੂੰ ਪਾਸ ਵੀ ਹੋ ਗਿਆ, ਲੋਨ ਆ ਵੀ ਗਿਆ, ਔਰ ਉਸ ਦੇਸ਼ ਦੀ ਹਾਲਤ ਕੀ ਹੋ ਸਕਦੀ ਹੈ?
ਜੀ ਹੂੰ
ਜੇ ਮੈਂ ਇਹਦੇ ਵੱਖ-ਵੱਖ ਪੱਖਾਂ ਤੋਂ ਇਹਦਾ ਐਨਾਲਿਸਿਸ ਕਰਾਂ ਵੀ ਜੇ ਇਹਦੀ ਆਰਥਿਕ ਸਥਿਤੀ ਦੀ ਗੱਲ ਕਰਾਂ ਤਾਂ ਉਹ ਇੰਨੀ ਮਾੜੀ ਹੈ ਕਿ ਲੋਕਾਂ ਦੀ ਆਰਥਿਕ ਸਥਿਤੀ ਦੇਸ਼ ਦੀ ਆਰਥਿਕ ਸਥਿਤੀ ਨਾਲੋਂ ਮਾੜੀ ਹੈ ਤੇ ਦੇਸ਼ ਦੀ ਆਰਥਿਕ ਸਥਿਤੀ ਲੋਕਾਂ ਦੀ ਆਰਥਿਕ ਸਥਿਤੀ ਨਾਲੋਂ ਮਾੜੀ ਹੈ।
ਜੀ ਹੂੰ ਜੀ ਜੀ
ਇਹਦੇ ਨਾਲ ਹੀ ਪੰਜ ਵੱਖ-ਵੱਖ ਸੈਗਮੈਂਟ ਨੇ ਜਿਨ੍ਹਾਂ ਤੋਂ ਇਹਨਾਂ ਨੇ ਲੋਨ ਲਿਆ ਤੇ ਜਿਨ੍ਹਾਂ ਦੇ ਕਰਜ਼ਾਈ ਨੇ, ਜਿਨ੍ਹਾਂ ਵਿੱਚ ਬਹੁਤ ਵੱਡਾ ਹਿੱਸਾ ਵਿਸ਼ਵ ਬੈਂਕ ਦਾ ਤੇ ਇਕੱਲੇ ਚੀਨ ਦਾ ਹੈ।
ਜੀ ਹੂੰ ਜੀ
ਸੋ ਏਡੇ ਵੱਡੇ ਕਰਜ਼ਾਈ ਦੇਸ਼ ਜਿਹੜੇ ਨੇ, ਉਹਨਾਂ ਲਈ ਲੜਾਈ ਕਿੱਡੀ ਵੱਡੀ ਮੁਸੀਬਤ ਬਣ ਕੇ ਆਉਂਦੀ ਹੈ।
ਹੂੰ
ਹੁਣ ਇਹਨਾਂ ਦੀ ਰਾਜਸੀ ਸਥਿਤੀ ਦਾ ਵੀ ਐਨਾਲਿਸਿਸ ਕਰ ਲਈਏ।
ਜੀ।
ਦੇਖੋ, ਇਸ ਦੇਸ਼ ਦੀ ਰਾਜਸੀ ਸਥਿਤੀ ਬਹੁਤ ਬੁਰੀ ਹੈ।
ਹੂੰ ਬਿਲਕੁਲ।
ਉੱਥੇ ਕੋਈ ਰਾਜਨੀਤੀ ਨਹੀਂ, ਉੱਥੇ ਫੌਜ ਦਾ ਕਾਨੂੰਨ ਚੱਲਦਾ ਹੈ, ਰਾਜਨੀਤੀ ਕੇਵਲ ਨਾਮਾਤਰ ਹੈ।
ਜੀ।
ਇਮਰਾਨ ਖਾਨ ਜਿਹੜਾ ਵਧੀਆ ਖਿਡਾਰੀ ਵੀ ਸੀ ਤੇ ਵਧੀਆ ਪੋਲੀਟੀਸ਼ੀਅਨ ਹੈ, ਜਿਹਨੂੰ ਦੇਸ਼ ਦੇ ਲੋਕ ਪਿਆਰ ਕਰਦੇ ਨੇ, ਉਹਨੂੰ ਜੇਲ੍ਹ 'ਚ ਸਿੱਟਿਆ ਹੋਇਆ ਤੇ ਪਿਛਲੇ ਦਿਨਾਂ 'ਚ ਜੇਲ੍ਹ 'ਚੋਂ ਵੀ ਉਹਦੇ ਨਾਲ ਬਦਫੈਲੀ ਦੀਆਂ ਸ਼ਰਮਨਾਕ ਜਿਹੜੀਆਂ ਖਬਰਾਂ ਨੇ ਉਹ ਜਨਤਕ ਹੋਈਆਂ ਨੇ।
ਜੇਲ੍ਹ 'ਚ ਰੱਖਿਆ ਜੀ। ਬਿਲਕੁਲ ਜੀ।
ਤੋ ਉਹ ਜਮਹੂਰੀਅਤ ਦੇ ਨਾਂ ਤੇ ਇਹ ਦੇਸ਼ ਵਿੱਚ ਕੁਝ ਵੀ ਨਹੀਂ, ਮਤਲਬ ਡੈਮੋਕ੍ਰੇਸੀ ਨਾਂ ਦੀ ਚੀਜ਼ ਜਿਹੜੀ ਆ ਖਤਮ ਹੁੰਦੀ ਜਾ ਰਹੀ ਹੈ।
ਹੂੰ ਜੀ।
ਚੋਣਾਂ ਮਹਿਜ਼ ਇੱਕ ਦਿਖਾਵਾ ਬਣ ਕੇ ਰਹਿ ਗਈਆਂ ਨੇ।
ਹੂੰ
ਸੋ ਅਸੀਂ ਇਸ ਦੇਸ਼ ਦੇ ਨਾਲ ਲੜ ਰਹੇ ਹਾਂ। ਜਦੋਂ ਕਹਿੰਦੇ ਹੁੰਦੇ ਨਾ ਕਿ ਤੁਹਾਡਾ ਜਿਹੜਾ ਦੋਸਤ ਹੈ ਉਹ ਤਾਂ ਤੁਹਾਡੇ ਤੋਂ ਵੱਡਾ, ਤੁਹਾਡੇ ਤੋਂ ਛੋਟਾ, ਅਮੀਰ, ਗਰੀਬ ਕਿਸੇ ਤਰ੍ਹਾਂ ਦਾ ਹੋ ਸਕਦਾ ਹੈ, ਪਰ ਦੁਸ਼ਮਣ ਘੱਟੋ ਘੱਟ ਬਰਾਬਰ ਦਾ ਹੋਣਾ ਚਾਹੀਦਾ।
ਜੀ। ਹੂੰ
ਸੋ ਜਿਹੜਾ ਪਾਕਿਸਤਾਨ ਹੈ, ਅਸੀਂ ਤਾਂ ਦੁਸ਼ਮਣ ਵੀ ਨਹੀਂ ਖੈਰ ਮੰਨਦੇ।
ਜੀ।
ਸੋ ਇਹ ਬਰਾਬਰਤਾ ਦੇ ਰੁਤਬੇ ਦਾ ਨਹੀਂ। ਹਿੰਦੁਸਤਾਨ ਵਿੱਚ ਡੈਮੋਕ੍ਰੇਸੀ ਹੈ, ਹਿੰਦੁਸਤਾਨ ਵਿੱਚ ਦੀ ਆਰਥਿਕਤਾ ਭਾਵੇਂ ਇਹ ਬਹੁਤ ਵਧੀਆ ਨਹੀਂ ਗੀ, ਪਰ ਇਹਨਾਂ ਨਾਲੋਂ ਹਜ਼ਾਰ ਗੁਣਾ ਵਧੀਆ ਆਰਥਿਕਤਾ ਹੈ।
ਜੀ। ਵਧੀਆ, ਬਿਲਕੁਲ ਜੀ।
ਸੋ ਇਹ ਜਿਹੜਾ ਦੇਸ਼ ਬਣਿਆ ਸੀ ਇਹ ਧਰਮ ਦੇ ਨਾਂ ਤੇ ਬਣਿਆ ਸੀ ਕਿ ਸਾਰੇ ਮੁਸਲਮਾਨ ਧਰਮਾਂ ਨੂੰ ਮੰਨਣ ਵਾਲੇ, ਧਰਮ ਨੂੰ ਮੰਨਣ ਵਾਲੇ ਲੋਕ ਇੱਥੇ ਰਹਿਣਗੇ, ਭਾਵੇਂ ਕੁਝ ਅਲਪਸੰਖਿਅਕ ਲੋਕ ਵੀ ਇੱਥੇ ਰਹਿ ਰਹੇ ਨੇ ਤੇ ਉਹਨਾਂ ਦੀ ਜ਼ਿੰਦਗੀ ਕੋਈ ਬਹੁਤੀ ਵਧੀਆ ਨਹੀਂ।
ਹੂੰ ਹੂੰ ਜੀ।
ਸਾਰੇ ਮੁਸਲਮਾਨ ਹੋਣ ਦੇ ਬਾਵਜੂਦ ਇਸ ਦੇਸ਼ ਦੇ ਉੱਨੀ ਸੌ ਇਕਹੱਤਰ ਵਿੱਚ ਦੋ ਟੁਕੜੇ ਹੋਏ, ਬੰਗਲਾਦੇਸ਼ ਵੱਖਰਾ ਹੋ ਗਿਆ ਤੇ ਇਧਰਲਾ ਪਾਕਿਸਤਾਨ ਵੱਖਰਾ ਹੋ ਗਿਆ।
ਹੂੰ ਵੱਖਰਾ ਹੋ ਗਿਆ ਜੀ।
ਹੁਣ ਇਸ ਦੇਸ਼ ਦੇ ਵੀ ਗਾਂਹ ਤਿੰਨ ਟੁਕੜੇ ਹੋਰ ਹੋਣ ਨੂੰ ਫਿਰਦੇ ਨੇ।
ਹੂੰ
ਇੱਕ ਟੁਕੜਾ ਤੇ ਬਲੋਚਿਸਤਾਨ ਦਾ ਹੋਣ ਵਾਲਾ ਹੈ। ਬਲੋਚਿਸਤਾਨ ਦੇ ਆਗੂਆਂ ਨੇ ਤਾਂ ਉਸੇ ਦਿਨ ਐਲਾਨ ਕਰਤਾ ਸੀ ਕਿ ਅਸੀਂ ਬਲੋਚਿਸਤਾਨ ਆਪਣਾ ਵੱਖਰਾ ਕਰ ਲਿਆ।
ਜੀ।
ਇਦਾਂ ਦਾ ਹੀ ਪਸ਼ਤੂਨ ਦਾ ਇਲਾਕਾ ਵੀ ਪਿੱਛੇ ਜਿਹੇ ਬਹੁਤ ਵੱਡਾ ਉਹਨਾਂ ਨੇ ਮਿਲੀਟੈਂਟ ਐਕਸ਼ਨ ਟ੍ਰੇਨ ਤੇ ਕੀਤਾ ਸੀ, ਸੋ ਉਹ ਵੀ ਆਪਣੇ ਆਪ ਨੂੰ ਵੱਖਰਾ ਕਰਨਾ ਚਾਹੁੰਦੇ ਨੇ।
ਹੂੰ ਜੀ।
ਸਿੰਧ ਵੀ ਵੱਖਰੇ ਰਾਸ਼ਟਰ ਦੀ ਮੰਗ ਕਰ ਰਿਹਾ ਹੈ ਤੇ ਇਹ ਜਿਹੜੇ ਤਿੰਨੇ ਇਲਾਕੇ ਨੇ, ਪਸ਼ਤੂਨ, ਸਿੰਧ, ਬਲੋਚ, ਇਹ ਇਲਾਕੇ ਇਸ ਗੱਲ ਕਰਕੇ ਇਸ ਦੇਸ਼ ਤੋਂ ਟੁੱਟਣਾ ਚਾਹੁੰਦੇ ਨੇ ਕਿ ਇਸ ਦੇਸ਼ ਵਿੱਚ ਜੇ ਕੋਈ ਥੋੜੀ ਬਾਹਲੀ ਕਿਸੇ ਦੀ ਗੱਲ ਚੱਲਦੀ ਹੈ ਤਾਂ ਪੰਜਾਬੀਆਂ ਦੀ ਚੱਲਦੀ ਹੈ।
ਹੂੰ ਜੀ ਹੂੰ
ਪੰਜਾਬੀ ਡੋਮੀਨੇਟ ਨੇ, ਪੰਜਾਬੀ ਫੌਜ ਤੇ ਡੋਮੀਨੇਟ ਨੇ, ਪੰਜਾਬੀ ਹੀ ਧਰਮ ਤੇ ਡੋਮੀਨੇਟ ਨੇ, ਪੰਜਾਬੀ ਹੀ ਰਾਜਨੀਤੀ ਤੇ ਡੋਮੀਨੇਟ ਨੇ ਤੇ ਇੱਥੇ ਬਲੋਚ, ਸਿੰਧ ਤੇ ਪਸ਼ਤੂਨੀ ਲੋਕ ਜਿਹੜੇ ਨੇ ਉਹ ਦੋ ਨੰਬਰ ਤੇ ਸ਼ਹਿਰੀ ਬਣ ਕੇ ਰਹਿ ਗਏ ਨੇ।
ਹੂੰ ਜੀ।
ਸੋ ਜਿਹੜਾ ਧਰਮ ਦਾ ਆਧਾਰ ਬਣਾ ਕੇ ਦੇਸ਼ ਬਣਿਆ, ਉਹ ਆਪਣੇ ਧਰਮ ਦੇ ਲੋਕਾਂ ਨੂੰ ਹੀ ਖੁਸ਼ ਨਹੀਂ ਰੱਖ ਪਾ ਰਿਹਾ।
ਹੂੰ ਜੀ।
ਇਹਦੇ ਨਾਲ ਹੀ ਜੇ ਫੌਜ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖੋ ਵੀ ਫੌਜਾਂ ਵਿੱਚ ਪੰਜਾਬੀ ਲੋਕ ਨੇ।
ਹੂੰ
ਫੌਜ ਵਿੱਚ ਜੇ ਸਿਪਾਹੀ ਦਾ ਬੱਚਾ ਤੇ ਸਿਪਾਹੀ ਭਰਤੀ ਕਰ ਲੈਂਦੇ ਨੇ, ਅਫਸਰ ਦਾ ਬੱਚਾ ਤੇ ਅਫਸਰ ਭਰਤੀ ਕਰ ਲੈਂਦੇ ਨੇ।
ਜੀ। ਹੂੰ
ਕੋਈ ਉਸ ਤਰੀਕੇ ਦੀ ਫੌਜ ਦੀ ਭਰਤੀ ਹਿੰਦੁਸਤਾਨ ਵਾਂਗੂ ਨਹੀਂ ਹੁੰਦੀ ਕਿ ਇਹ ਬਹੁਤ ਜ਼ਿਆਦਾ ਵੱਡੀ ਮਤਲਬ ਇੱਕ ਪ੍ਰਾਪਤੀ ਸਮਝੀ ਜਾਵੇ।
ਜੀ ਹੂੰ
ਹੁਣ ਤੁਸੀਂ ਦੇਖੋ ਵੀ ਜਦੋਂ ਇਹ ਜੰਗਬੰਦੀ ਦਾ ਐਲਾਨ ਹੁੰਦਾ ਹੈ, ਇਹ ਵਿਦੇਸ਼ ਮੰਤਰੀ ਮਾਰਕੋ ਰੂਬੀਓ ਜਿਹੜੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਨੇ, ਉਹ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਫੌਜਾਂ ਦੇ ਮੁਖੀ ਜਨਰਲ ਅਸੀਮ ਮਨੀਰ ਨਾਲ ਗੱਲ ਕਰਦੇ ਨੇ ਵੀ ਜੰਗਬੰਦੀ ਕਰ ਦਈਏ।
ਜੀ ਹੂੰ ਜੀ ਹੂੰ ਜੀ ਹੂੰ
ਜਦ ਕਿ ਹਿੰਦੁਸਤਾਨ ਦੇ ਵਿੱਚ ਇਹ ਹੈ ਕਿ ਸੁਪਰੀਮ ਪਾਵਰ ਪ੍ਰਾਈਮ ਮਿਨਿਸਟਰ ਹੈ, ਸੁਪਰੀਮ ਪਾਵਰ ਲੋਕ ਸਭਾ ਹੈ, ਪਰ ਉੱਥੇ ਸੁਪਰੀਮ ਪਾਵਰ ਜਿਹੜੀ ਹੈ ਉਹ ਖਿੰਡਰੀ ਹੋਈ ਹੈ।
ਹੂੰ
ਉੱਥੇ ਤਾਂ ਅੱਤਵਾਦੀਆਂ ਕੋਲ ਵੀ ਪਾਵਰ ਹੈ। ਤੁਸੀਂ ਦੇਖੋ ਨਾ ਆ ਕਿ ਮਸੂਦ ਅਜ਼ਹਰ ਜਿਹੜਾ ਅਸੀਂ ਉੱਨੀ ਸੌ ਨੜਿਨਵੇਂ ਕੰਧਾਰ ਹਵਾਈ ਜੈਕ ਵੇਲੇ ਛੱਡਿਆ ਸੀ, ਕੈਦ ਸੀਗਾ ਸਾਡੇ ਕੋਲ, ਉਹ ਇੰਟਰਨੈਸ਼ਨਲ ਅੱਤਵਾਦੀ ਘੋਸ਼ਿਤ ਕਰਨਾ ਪਿਆ ਯੂਨਾਈਟਿਡ ਨੇਸ਼ਨ ਨੂੰ, ਤੇ ਉਹ ਇੰਟਰਨੈਸ਼ਨਲ ਅੱਤਵਾਦੀ ਕੋਸ਼ਿਸ਼ ਘੋਸ਼ਿਤ ਸਾਡੀਆਂ ਸਰਕਾਰਾਂ ਨੇ ਕਰਾਇਆ, ਉਹ ਲੌਬਿੰਗ ਨੇ ਕਰਾਇਆ।
ਜੀ। ਹੂੰ ਜੀ ਹੂੰ ਹੂੰ
ਸੋ ਜਿੱਥੋਂ ਅਸੀਂ ਗੱਲ ਸ਼ੁਰੂ ਕੀਤੀ ਸੀ ਵੀ ਇਹ ਜਿਹੜਾ ਪ੍ਰਤੀਨਿਧ ਮੰਡਲ ਜਾਣਾ ਹੈ, ਕਿਉਂ ਜਾਣਾ ਹੈ, ਇਹ ਬੇਸਿਕਲੀ ਇਸ ਗੱਲ ਲਈ ਜਾਣਾ ਹੈ ਕਿ ਇਹ ਦੇਸ਼ ਅੱਤਵਾਦ ਨੂੰ ਬੜਾਵਾ ਦਿੰਦਾ ਹੈ ਤੇ ਅੱਤਵਾਦ ਦੇ ਰੂਪ ਵਿੱਚ ਇੱਕ ਜੰਗ ਜਿਹੜੀ ਹੈ ਲਾਈ ਰੱਖਦਾ ਹੈ ਤੇ ਸਾਡੀ ਜੰਗ ਉਹਦਾ ਜਵਾਬ ਹੈ।
ਜੀ ਹੂੰ ਹੂੰ ਜੀ। ਜੀ ਬਿਲਕੁਲ ਸਰ, ਬਹੁਤ ਸਾਰੀ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ ਵੀ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।